ਸਰਹੰਦ ਪਟੇਲਾ ਰੋਡ ਤੇ ਪੈਂਦੇ ਪਿੰਡ ਆਦਮਪੁਰ ਨੇੜੇ ਭਾਤਣਾ ਨਹਿਰ ਦੇ ਕਿਨਾਰੇ ਪਸ਼ੂਆਂ ਦੀਆਂ ਲਾਸ਼ਾਂ ਮਿਲਣ ਦੇ ਮਾਮਲੇ ਸੰਬੰਧੀ ਜ਼ਿਲ੍ਹਾ ਪੁਲਿਸ ਨੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਐ ਐਸਪੀ ਰਕੇਸ਼ ਯਾਦਵ ਨੇ ਦੱਸਿਆ ਕਿ ਵੱਖ-ਵੱਖ ਪੱਖਾਂ ਤੋਂ ਜਾਂਚ ਕਰਕੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਐ ਐਸਪੀ ਡੀ ਰਕੇਸ਼ ਯਾਦਵ ਨੇ ਦੱਸਿਆ ਕਿ ਤਫਤੀਸ਼ ਦੌਰਾਨ ਮੁਹੰਮਦ ਰਫੀ ਵਾਸੀ ਗਗੜਾ ਥਾਣਾ ਸਮਰਾਲਾ ਵਾਸੀ ਡੇਰਾ ਪਟਮਾਜਰਾ ਥਾਣਾ ਸਰਹੰਦ ਦੇ ਜਿਨ੍ਹਾਂ ਫਤਗੜ ਸਹਾਬਤੇ ਬਾਗਲੀਵਾਸੀ ਤਲਵਾੜਾ ਥਾਣਾ ਮੰਡੇ ਗੋਬਿੰਦਗੜ ਹਾਲਵਾਸੀ ਡੇਰਾ ਪਟਮਾਜੜਾ ਥਾਣਾ ਸਰਹੰਦ ਅਤੇ ਹੋਰ ਮੁਲਾਜ਼ਮਾਂ ਨੂੰ ਜਿਹੜਾ ਕਾਬੂ ਕੀਤਾ ਗਿਆ ਤਾਂ ਤੇ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਥਾਣਾ ਸਰਹੰਦ ਤੇ ਗੁਫਰਾਨ ਨੂੰ ਨਾਮਜ਼ਦ ਕਰਕੇ ਮਲਜ਼ੂਮ ਮੁਹੰਮਦ ਰਫੀ ਬਾਗਲੀਅਤੇ ਰਹਿਮ ਅਲੀ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਤੇ ਮਲਜ਼ੂਮਾਂ ਕੋਲੋਂ ਵਾਰਦਾਤ ਦੇ ਵਿੱਚ ਵਰਤੇ ਗਏ ਤਿੰਨ ਮੋਟਰਸਾਈਕਲ ਇੱਕ ਛੋਟਾ ਹਾਥੀ ਅਤੇ ਦੋ ਛੁਰੀਆਂ ਬਰਾਮਦ ਕੀਤੀਆਂ ਗਈਆਂ ਨੇ 22 ਤਾਰੀਖ ਦੇ ਰਾਤੀ ਕੰਟਰੋਲ ਰੂਮ ਤੇ ਇੱਕ ਸੂਚਨਾ ਮਿਲੀ ਸੀ ਔਰ ਕਿ ਸਰਹੰਦ ਪਟਿਆਲਾ ਰੋਡ ਤੇ ਆਦਮਪੁਰ ਪਿੰਡ ਦੇ ਨੇੜੇ ਜਿਹੜੀ ਨਹਿਰ ਜਾਂਦੀ ਹੈ ਉੱਥੋਂ 1.5 ਕਿਲੋਮੀਟਰ ਅੰਦਰ ਗੋਮਾਸ ਪਿਆਇਆ ਇਹ ਸੂਚਨਾ ਜਿਸ ਜਿਵੇਂ ਮਿਲੀ ਸੂਚਨਾ ਮਿਲਦੇ ਹੀ ਡੀਐਸਪੀ ਸੁਖਨਾਥ ਸਿੰਘ ਫਤਿਹਗੜ੍ਹ ਸਾਹਿਬ ਇਮੀਡੀਏਟਲੀ 4 ਵਜੇ ਹੀ ਉਸ ਸਪੌਟ ਤੇ ਪਹੁੰਚੇ ਨਾਲ ਐਸਐਚਓ ਇਹਨਾਂ ਦੀ ਪੂਰੀ ਟੀਮ ਉਹਨਾਂ ਸਪੌਟ ਸੀਗੀ ਉੱਥੇ ਇਹਨਾਂ ਨੇ ਸਾਰੀ ਸਿਚੁਏਸ਼ਨ ਨੂੰ ਐਨਾਲਾਈਜ਼ ਕੀਤਾ ਇਮੀਡੀਏਟਲੀ ਉੱਥੋਂ ਐਸਐਸਪੀ ਸਾਹਿਬ ਨੂੰ ਮੈਨੂੰ ਸਾਰੇ ਨੂੰ ਇਹਨਾਂ ਨੇ ਅਪਰਾਈਜ਼ ਕੀਤਾ ਔਰ ਸਿਚੁਏਸ਼ਨ ਨੂੰ ਔਰ ਜਿਸ ਹਿਸਾਬ ਨਾਲ ਇੱਥੇ ਰਿਪੋਰਟਿੰਗ ਸੀਗੀ ਉਹਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਨੇ ਰਾਤੀ ਕਾਨਫਰੰਸ ਕਾਲ ਕਰਕੇ ਸਾਰੀ ਟੀਮਾਂ ਬਣਾਈ ਔਰ ਇਮੀਡੀਏਟਲੀ ਜੜੀ ਵੀ ਬਣਦਾ ਸਪੋਰਟ ਡੀਐਸਪੀ ਸਾਹਿਬ ਨੂੰ ਦਿੱਤਾ ਜਾ ਸਕਦਾ ਸੀ ਉਹ ਪ੍ਰੋਵਾਈਡ ਕੀਤਾ ਗਿਆ ਉਸ ਤੋਂ ਬਾਅਦ ਸਵੇਰੇ ਹੁੰਦੇ ਹੁੰਦੇ ਜੜੀ ਵੀ ਐਸ ਪਰ ਪ੍ਰੋਟੋਕੋਲ ਰਿਕੁਆਇਰਮੈਂਟ ਸੀਗੀ ਫੋਰੈਂਸਿਕ ਟੀਮ ਔਰ ਵੈਟਨਰੀ ਡਾਕਟਰ ਦੀ ਟੀਮ ਔਰ ਸਪੋਰਟ ਤੇ ਭਜਵਾਈ ਗਈ ਤਾਂ ਕਿ ਸੈਂਪਲਿੰਗ ਲਈ ਕਲੈਕਸ਼ਨ ਹੋ ਸਕੇ ਔਰ ਇਸ ਨੂੰ ਪ੍ਰੋਪਰ ਇਨਵੈਸਟੀਗੇਟ ਕੀਤਾ ਜਾ ਸਕੇ ਉਸ ਤੋਂ ਬਾਅਦ ਐਸਐਸਪੀ ਸਾਹਿਬ ਦੇ ਵੱਲੋਂ ਸਾਰੀ ਟੀਮ ਦੀ ਮੀਟਿੰਗ ਕੀਤੀ ਗਈ ਔਰ ਵੱਖ-ਵੱਖ ਟੀਮਾਂ ਬਣਾਈ ਗਈ ਜਿਦੇ ਚ ਟੈਕਨੀਕਲ ਡਿਜੀਟਲ ਔਰ ਬਾਕੀ ਡਾਟਾ ਦਾ ਕਲੈਕਸ਼ਨ ਸ਼ੁਰੂ ਕੀਤਾ ਗਿਆ ਇਹ ਸ਼ੁਰੂ ਕਰਨ ਦੇ ਬਾਅਦ ਜਿਹੜਾ ਮੈਟਰ ਸਾਹਮਣੇ ਆਇਆ ਕਿ ਉੱਥੇ ਜੈ ਜੈੋਜੀ ਉਹ ਥਾਂ ਸੀ ਉਹ ਉੱਥੋਂ ਸੜਕ ਤੋਂ ਦਿਖਣਾ ਲੱਭਣਾ ਜਾਂ ਉਹਨੂੰ ਕਿਸੇ ਹਿਸਾਬ ਨਾਲ ਮੋਨੀਟਰ ਕਰਨਾ ਬੜਾ ਮੁਸ਼ਕਲ ਸੀ ਕਿ ਇੱਕ ਤਰ੍ਹਾਂ ਦੇ ਆਪਾਂ ਕਹਿ ਸਕਦੇ ਕਿ ਨਹਿਰ ਦੇ ਕਿਨਾਰੇ ਜੰਗਲ ਦੇ ਵਿੱਚ ਕਿਥੇ ਸੀਗਾ ਇਹ ਸਪੋਰਟ ਔਰ ਸਪੋਰਟ ਤੇ ਦੋ ਤੋਂ ਤਿੰਨ گاਵਾ ਜਿਵੇਂ ਨਜ਼ਰ ਆ ਰਹੀ ਸੀ ਕਿ ਵੱਡੀ ਹੋਈ ਹੈ ਉਸ ਤੋਂ ਬਾਅਦ ਜਿਹੜੀ ਟੀਮਾਂ ਨੇ ਵੱਖ-ਵੱਖ ਟੀਮਾਂ ਬਣਾਈ ਗਈ ਔਰ ਟੀਮਾਂ ਨੇ ਰੇਡ ਕਰਨੀ ਸ਼ੁਰੂ ਕੀਤੀ ਸੋਰਸ ਇਨਪੁਟ ਸੀਗੇ ਕੁਝ ਇਨਪੁਟਸ ਹਨੂ ਹੋਰ ਵੀ ਪਾਸੇ ਆ ਰਹੇ ਸੀ ਉਸ ਤੋਂ ਬਾਅਦ ਕੁਝ ਜਿਵੇਂ ਐਨਾਲਿਸਿਸ ਕੀਤਾ ਗਿਆ ਫਿਰ ਜਿਹੜੀ ਸੀਸੀਟੀਵੀ ਫੁਟੇਜ ਐ ਬਾਕੀ ਉਹਦੀ ਫਿਰ ਚੈਕਿੰਗ ਕੀਤੀ ਗਈ ਉੱਥੇ ਰਿਪੋਰਟ ਸੀਗੀ ਕਿ ਇੱਕ ਕੋਈ ਗੱਡੀ ਸੀਗੀ ਚਿੱਟੇ ਰੰਗ ਦੀ ਉਹ ਵੀ ਇਸਤੇਮਾਲ ਹੋਈ ਸੀ ਉਸ ਇਨਫੋਰਮੇਸ਼ਨ ਨੂੰ ਦੇਖਦੇ ਹੋਏ ਸਾਰੇ ਟੋਲ ਪਲਾਜ਼ਾ ਸਾਰੇ ਜਿੱਥੇ ਆਪਾਂ ਨਾਕੇ ਸੀਗੇ ਉਹ ਰਾਤੀ ਅਲਰਟ ਕਰਤੇ ਸੀ ਸੋ ਥੈਟ ਕਿ ਉਹ ਗੱਡੀ ਕਿਸੇ ਵੀ ਆਪਣੇ ਡਿਸਟ੍ਰਿਕਟ ਨੂੰ ਕ੍ਰੋਸ ਕਰਕੇ ਨਾ ਜਾ ਸਕੇ ਉਸ ਇਜ਼ਾਮ ਨਾਲ ਉਹਨਾਂ ਨੇ ਵੀ ਸਿਕਿਉਰਿਟੀ ਨੂੰ ਦੇਖਦੇ ਹੋਏ ਉਹ ਗੱਡੀ ਨੂੰ ਲੈ ਕਰਕੇ ਬਾਹਰ ਨਹੀਂ ਭੱਜੇ ਉਹਨਾਂ ਨੇ ਕਿੱਥੇ ਮੰਡੀ ਗੋਵਿੰਦਗੜ ਗੱਡੀ ਕਿੱਥੇ ਉਹਨਾਂ ਨੇ ਲੁਕਾਤੀ ਉਹ ਗੱਡੀ ਦੀ ਰਿਕਵਰੀ ਡੀਐਸਪੀ ਸਾਹਿਬ ਦੀ ਨਿਗਰਾਨੀ ਹੇਠ ਜਿਹੜੀ ਟੀਮ ਕਰ ਰਹੀ ਸੀ ਉਹਨਾਂ ਨੇ ਉਸ ਦਿਨ ਹੀ ਗੱਡੀ ਦੀ ਰਿਕਵਰੀ ਕਰ ਲਈ ਗੱਡੀ ਦੇ ਵਿੱਚ ਵੀ ਗੋ마ਸ ਪਿਆ ਸੀ ਸੋ ਐਸ ਪਰ ਪ੍ਰੋਟੋਕੋਲ ਜਿਹੜੇ ਵੀ ਸੈਂਪਲ ਦੀ ਕਲੈਕਸ਼ਨ ਸੀਗਾ ਉਹ ਕੀਤਾ ਗਿਆ ਉਸ ਤੋਂ ਬਾਅਦ ਜੋ ਮਾਸ ਗੱਡੀ ਦੇ ਵਿੱਚ ਪਿਆ ਸੀ ਜੋ ਮਾਸ ਸਪੋਰਟ ਸੀਗਾ ਉਹ ਸਾਰੇ ਨੂੰ ਐਸ ਪਰ ਰਿਚੂਅਲਸ ਐਸ ਪਰ ਪ੍ਰੋਟੋਕੋਲ ਉਸ ਨੂੰ ਫਿਰ ਉਥੇ ਕੋਰਟ ਦੇ ਆਰਡਰ ਲੈ ਕਰਕੇ اور ਉਹਨੂੰ ਡਿਸਪੋਜ਼ ਆਫ ਕੀਤਾ ਗਿਆ ਡਿਸਪੋਜ਼ ਕਰਨ ਦੇ ਬਾਅਦ ਜਿੰਨੇ ਵੀ ਉੱਥੇ ਗੋ ਰਖਸ਼ਕ ਦਲ ਸੀਗੇ ਹੋਰ ਵੀ ਜਿਹੜੇ ਜਿਹੜੇ ਆਰਗੇਨਾਈਜੇਸ਼ਨ ਆਰਗੇਨਾਈਜੇਸ਼ਨ ਦੇ ਮੈਂਬਰ ਸੀਗੇ ਉਹ ਸਾਰੇ ਦੇ ਨਾਲ ਗੱਲਬਾਤ ਕਰਕੇ ਅਸੀਂ ਮਾਨ ਜੋ ਗੈਸਪੀ ਸਾਹਿਬ ਨੇ ਇਸ ਪੂਰੇ ਮੁੱਦੇ ਨੂੰ ਟੀਮ ਨੂੰ ਲੈ ਕਰਕੇ ਹਦਾਇਤ ਦਿੱਤੀ ਸੀ ਕਿ ਜਿੰਨਾ ਛੇਤੀ ਤੋਂ ਛੇਤੀ ਅਸੀਂ ਇਸ ਤੇ ਅਰੈਸਟ ਪਾਈਏ और जड़े भी है उन्होंने फड़ा जाए बहुत ही चंगा मैं दस सकता हूँ कि काम सौखा नहीं बट जिस हिसाब न सुखना साहब ने अपनी टीम लीड किया जिस हिसाब न एस एच ओ टीम ने टेक्निकल टीम ने बाकी पूरे जिले की टीम ने अंडर सुपरविजन अंडर कमांड ऑफ एस एस पी साहब काम किया है ये सराहन योग है कि इस हिसाब न इन्होंने दो दिन अंदर, अंदर। जिन्ने बंदे इन्वॉल्व सिगे सारा एंटायर मैटर नु ट्रेस किता है ट्रेस करके तीन बंदे दी अरेस्ट किती है दो बंदे और जडे के इदे विच नॉमिनेट किते गए है इस तो अलावा और भी बंदे ने जिन्ना दे असि डाउट कर सकदे है कि इदे विच इन्वॉल्व सिगे वो इन्वेस्टिगेशन दा पार्ट है जडी गड्डी भरती गई सी ओ ब्रिजा वाइट कलर दी गड्डी सीगी और ओदी भी इन्वेस्टिगेशन नाल दे नाल किती गई टोल डाटा बाकी डाटा जडे हैगे सीसीटीवी तो फुटेज कड़ाई गई ਇਸ ਤੋਂ ਇਹ ਪਾਇਆ ਗਿਆ ਕਿ ਇਹ ਗੱਡੀ ਦਿੱਲੀ ਦੀ ਗੱਡੀ ਸੀ ਜਿਹੜੀ ਇਹਦੀ ਚੋਰੀ ਦੀ ਗੱਡੀ ਸੀ। ਉਹ ਚੋਰੀ ਕੀ ਗੱਡੀ ਇਹ ਕੰਮ ਦੇ ਵਿੱਚ ਇਹਨਾਂ ਨੇ ਵਰਤੀ ਸੀ। ਉਸ ਤੋਂ ਇਲਾਵਾ ਮੈਂ ਦੱਸ ਸਕਦਾ ਹਾਂ ਕਿ ਜਿਹੜਾ ਗੋ ਦੀ ਸਪਲਾਈ ਕਰਨ ਵਾਸਤੇ ਇਹ ਟੈਂਪੋ ਯੂਜ਼ ਕਰਦੇ ਸੀ ਉਹ ਟੈਂਪੋ ਵੀ ਰਿਕਵਰ ਕਰ ਲਿਆ ਗਿਆ। ਉਸ ਤੋਂ ਇਲਾਵਾ ਜਿਹੜੇ ਗਾ ਵੱਢਣ ਵਾਸਤੇ ਚਾਕੂ ਜਿਹੜੇ ਛੁਰੀਆਂ ਇਸਤੇਮਾਲ ਕਰਦੇ ਸੀ ਉਹ ਵੀ ਟੈਂਪੋ ਦੇ ਵਿੱਚ ਇਹਨਾਂ ਨੇ ਰਿਕਵਰ ਕੀਤੇ। ਹੋਰ ਵੀ ਜਿਹੜੀ 2 ਮੋਟਰਸਾਈਕਲ 3 ਮੋਟਰਸਾਈਕਲ ਟੋਟਲ ਸੀਗੀ ਜਿਹੜੀ ਉਸ ਦਿਨ ਇਹ ਇਵੈਂਟ ਦੇ ਵਿੱਚ ਇਹਨਾਂ ਨੇ ਵਰਤੀ ਸੀ ਉਹਨਾਂ ਦੀ ਵੀ ਰਿਕਵਰੀ ਕਰ ਲਈ ਗਈ ਹੈ ਕਿਸੇ ਵੀ ਤਰ੍ਹਾਂ ਤੋਂ ਇਹ ਹਜੇ ਕਹਿਣਾ ਮੁਸ਼ਕਿਲ ਹੈ ਕਿ ਕਿੰਨਾ ਡੇਰ ਤੋਂ ਕਰਦੇ ਸੀ ਬਟ ਜਿਸ حساب ਨਾਲ ਇੱਥੇ ਬੰਦੇ ਸੀਗੇ ਜਿਹੜੀ ਹੁਣ ਤੱਕ ਪ੍ਰੀਮੀਨਰੀ ਇਨਵੈਸਟੀਗੇਸ਼ਨ ਹੈ ਸੋ ਹੈ ਕਿ ਇਸ ਤੋਂ ਪਹਿਲੇ ਵੀ ਇਹਨਾਂ ਨੇ ਕੰਮ ਕੀਤੇ ਹੋਏ ਸੀ ਸਪਲਾਈ ਕਰਦੇ ਸੀ ਤੁਹਾਨੂੰ ਲੱਗੇ ਸਪਲਾਈ ਤਾਂ ਨਹੀਂ ਹੋ ਹਜੇ ਤਾਂ ਜਿਹੜੇ ਕਰਨ ਵਾਲੇ ਸੀਗੇ ਉਹ ਬੰਦੇ ਫੜੇ ਆਂ ਔਰ ਬੜੀ ਪ੍ਰੀਮੀਨਰੀ ਸਟੇਜ ਹੈ ਸੋ ਅਸੀਂ ਸਾਰਾ ਨੈਟਵਰਕ ਨੂੰ ਦੇਖ ਰਹੇ ਹਾਂ ਇਹਨਾਂ ਦੇ ਇਨਵੈਸਟੀਗੇਸ਼ਨ ਜਾਰੀ ਹੈ ਕਿ ਕਿੱਥੋਂ ਲੈ ਕੇ ਆਂਦੇ ਸੀ ਕਿਸ ਦੇ ਕਹਿਣ ਚੋਂ ਕਰਦੇ ਸੀ ਹੁਣ ਇਹ ਸੀਗਾ ਕਿ ਹੁਣ ਤੱਕ ਜਿਹੜਾ ਪਤਾ ਲੱਗਾ ਕਿ ਜਿਹੜੇ ਆਵਾਰਾ ਪਸ਼ੂ ਨੇ ਇਹ ਉਹਨਾਂ ਨੂੰ ਟਾਰਗੇਟ ਕਰਦੇ ਸੀ ਇਹਨਾਂ ਦਾ ਇਹ ਇੱਥੇ ਡੇਰੇ ਨੇ ਜੀ ਗੁਜਰਾਤ ਦੇ ਉੱਥੋਂ ਇਹ ਰਹਿਣ ਵਾਲੇ ਹਜੇ ਦੋ ਬੰਦੇ ਨੇ ਇੱਕ ਦੋ ਬੰਦੇ ਆਊਟੋ ਸਟੇਟ ਵਾਲੇ ਵੀ ਇਹਦੇ ਚ ਪੇਰ ਹੋਏ ਸੋ ਉਹਨਾਂ ਦਾ ਵੀ ਸਾਰਾ ਵੇਰਵਾ ਆਪਾਂ ਦੇਖ ਰਹੇ ਹਾਂ ਇਹ ਵਕਫ ਵਕਫਾ ਤੇ ਫੜੇ ਆ ਜੀ ਔਰ ਇਥੇ ਹਜੇ ਤੋਂ ਅਸੀਂ ਪੰਜਾਬ ਦੇ ਵਿੱਚ ਹੀ ਫੜੇ ਜਿਹੜੀ ਟੀਮਾਂ ਸਾਡੀ ਬਾਹਰ ਗਈ ਹੋਈਆਂ ਉਹ ਰੇਡ ਕਰ ਰਹੀਆਂ ਆਪਣੇ ਸਾਹਮਣੇ ਜਿਹੜੀ ਗਵਿੰਦਗੜ੍ਹ ਖੜੀ ਸੀ ਕਿਸ ਕੈਰੇਜ ਖੜੀ ਸੀ ਤੇ ਘਰ ਨਹੀਂ ਇਹ ਇਹਨਾਂ ਨੇ ਦੇਖ ਕਰਕੇ ਜਿਵੇਂ ਸੇਫ ਕੋਈ ਪਾਰਕਿੰਗ ਦੀ ਥਾਂ ਦੇਖਦੇ ਆਂ ਬਾਕੀ ਗੱਡੀਆਂ ਦੇ ਵਿੱਚ ਉਸੇ ਸਾਧ ਨਾਲ ਇਹਨਾਂ ਨੇ ਗੱਡੀ ਖੜੀ ਕੀਤੀ ਸੀ ਸਰ ਪੁਲਿਸ ਕਿਵੇਂ ਪਹੁੰਚੀ ਇਹਨਾਂ ਤਾਂ ਦੇਖੋ ਜੀ ਮੈਂ ਉਹੀ ਕਹਿ ਰਹਾ ਹੂੰ ਕਿ ਇਹ ਕਹਿਣਾ ਸੋਖਾ ਹੈ ਬਟ ਜਿਸ ਹਿਸਾਬ ਨਾਲ ਸਾਰੀ ਟੀਮ ਨੇ ਕੰਮ ਕੀਤਾ ਹੈ ਹੁਣ ਟੈਕਨੀਕਲ ਡਾਟਾ ਡਿਜੀਟਲ ਡਾਟਾ ਸੋਰਸ ਇਨਪੁਟ ਆਪ ਪੁਲਿਸ ਦੇ ਆਪਣੇ ਸੋਰਸੇਸ

ਇਹਨਾਂ ਦਾ ਸਪਰਾਇ ਕਰਦੇ ਉਹਨਾਂ ਦੀ ਵੀ ਕਾਰਵਾਈ ਹੋਏਗੀ ਜਿੱਥੇ ਕੋਈ ਫ੍ਰੀਲ ਕਰਦੇ ਸੀ ਪੱਕਾ ਜੀ ਇਹ ਤਾਂ ਇਹ ਪੂਰੇ ਰੈਕਟ ਦੇ ਵਿੱਚ ਜੋ-ਜੋ ਇਨਵੋਲਡ ਹੈ ਸਾਰੇ ਤੇ ਕਾਰਵਾਈ ਹੋਏਗੀ ਠੀਕ ਹੈ ਸਰ ਕਿੰਨੇ ਲੋਕ ਨਕਾਲੀ ਹੋਈ ਹੈ ਗ੍ਰਿਫਤਾਰੀ ਜੇ ਹੈ ਜੇ ਪੰਜਾਬ ਦੇ ਵਿੱਚ ਹੋਈ ਹੈ ਇਹਨਾਂ ਦੀ ਗ੍ਰਿਫਤਾਰੀ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਹੋਈ ਹੈ ਔਰ ਇੱਕ ਦੋ ਜ਼ਿਲ੍ਹੇ ਤੋਂ ਬਾਹਰ ਵੀ ਸੀਗੇ ਬੰਦੇ ਉੱਥੇ ਵੀ ਆਪਣੀ ਟੀਮਾਂ ਗਈ ਹੋਈਆਂ ਜਿਹੜੇ ਜਿਹੜੇ ਤਿੰਨ ਹੈ ਜਿਹੜੇ ਫੜੇ ਨੇ ਜਿਹੜੇ ਹੁਣ ਤੱਕ ਫੜੇ ਨੇ ਜੀ ਇੱਕ ਬਾਗਲੀ ਹੈ ਇੱਕ ਰਹਿਮ ਅਲੀ ਹੈ ਇੱਕ ਮੁਹੰਮਦ ਰਫੀ ਹੈ

ਹਾਜੇ ਰਿਪੋਰਟ ਨਹੀਂ ਆਈ ਸੈਂਪਲ ਜਮਾ ਹੋ ਗਏ ਉਹ ਹੋਰ ਥਾਰ ਹੋ ਵੀ ਲੈਨੇ ਕੋਈ ਕਿਹਾ ਕਹਿੰਦੇ ਬੋਲੀ ਵੀ ਚੱਲੀ ਜੂਗੀ ਦੇਖੋ ਉਹ ਵੀ ਆਪਾਂ ਵੈਰੀਫਾਈ ਕਰ ਰਹੇ ਨੇ ਹੁਣ ਤੱਕ ਜੜੀ ਵੀ ਗੱਲ ਸਾਹਮਣੇ ਨਹੀਂ ਬੜੀ ਪ੍ਰੀਲੀਮਰੀ ਮੈਂ ਤੁਹਾਨੂੰ ਦੱਸਦਾ ਬਹੁਤ ਪ੍ਰੀਲੀਮਰੀ ਸਟੇਜ ਹੈ ਬਟ ਮੈਂ ਇਹ ਕਹਿਣਾ ਚਾਹਨਾ ਕਿ ਕਿਸੇ ਦੀ ਵੀ ਧਾਰਮਿਕ ਭਾਵਨਾਵਾਂ ਨੂੰ ਜੇ ਕਿਸੇ ਹਿਸਾਬ ਨਾਲ ਕੋਈ ਠੇਸ ਪਹੁੰਚਦੀ ਹੈ ਪੁਲਸ ਉਸ ਦੇ ਵਿੱਚ ਪੂਰਾ ਪ੍ਰੋਮਟੈਕਸ਼ਨ ਲੈਂਦੀ ਹੈ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਸਾਰੇ ਨੂੰ ਇਹੀ ਸੰਦੇਸ਼ ਦੇਨੇ ਕਿ ਹਰ ਧਰਮ ਦੀ ਜਿਹੜੀ ਭਾਵਨਾਵਾਂ ਹੈ ਉਹਨਾਂ ਦਾ ਖਿਆਲ ਰੱਖਣਾ ਚਾਹੀਦਾ